ਕਸ਼ਮੀਰ ਵਿੱਚ ਜੋ ਕੁਝ ਵਾਪਰਿਆ, ਉਸ ਤੋਂ ਬਾਅਦ ਇੱਕ ਸੌ ਚਾਲੀ ਕਰੋੜ ਭਾਰਤੀਆਂ ਦਾ ਖੂਨ ਖੌਲ ਉੱਠਿਆ। ਹਰ ਕੋਈ ਜਾਣਦਾ ਸੀ ਕਿ ਹੁਣ ਕੁਝ ਵੱਡਾ ਹੋਣ ਵਾਲਾ ਹੈ ਤੇ ਹੁਣ ਭਾਰਤ ਨੇ ਪਾਕਿਸਤਾਨ ਨੂੰ ਅਜਿਹੀ ਸੱਟ ਮਾਰੀ ਹੈ ਜੋ ਨਾ ਤਾਂ ਬੰਦੂਕਾਂ ਟੈਂਕਾਂ ਨਾਲ ਲੱਗੀ ਹੈ, ਨਾ ਮਿਜ਼ਾਈਲਾਂ ਨਾਲ ਡਿੱਗੀ, ਨਾ ਦੋ ਹਜ਼ਾਰ ਸੋਲਾਂ ਦੀ ਸਰਜੀਕਲ ਸਟ੍ਰਾਈਕ ਵਰਗੀ ਸੀ ਤੇ ਨਾ ਹੀ ਦੋ ਹਜ਼ਾਰ ਉੱਨੀ ਦੀ ਬਾਲਾਕੋਟ ਏਅਰ ਸਟ੍ਰਾਈਕ ਵਰਗੀ। ਇਸ ਵਾਰ ਭਾਰਤ ਨੇ ਅਜਿਹੀ ਜੰਗ ਸ਼ੁਰੂ ਕੀਤੀ ਹੈ ਜੋ ਖੂਨ ਨਹੀਂ ਬਹਾਏਗੀ, ਪਰ ਪਿਆਸ ਦੀ ਤੜਪ ਨਾਲ ਪਾਕਿਸਤਾਨ ਨੂੰ ਹਿਲਾ ਕੇ ਰੱਖ ਦੇਗੀ। ਨਤੀਜਾ ਇਹ ਹੋਏਗਾ ਕਿ ਪਾਕਿਸਤਾਨ ਵਿੱਚ ਚੁੱਲ੍ਹੇ ਨਹੀਂ ਬਲਣਗੇ, ਬੱਚੇ ਪਿਆਸ ਨਾਲ ਤੜਪਣਗੇ, ਨੌਕਰੀਆਂ ਖਤਮ ਹੋ ਜਾਣਗੀਆਂ, ਫੈਕਟਰੀਆਂ ਬੰਦ ਹੋ ਜਾਣਗੀਆਂ, ਹਸਪਤਾਲ ਠੱਪ ਹੋ ਜਾਣਗੇ, ਕਰਾਚੀ ਤੇ ਲਾਹੌਰ ਵਰਗੇ ਸ਼ਹਿਰ ਹਨੇਰੇ ਵਿੱਚ ਡੁੱਬ ਜਾਣਗੇ, ਸਬਜ਼ੀਆਂ ਦੀਆਂ ਕੀਮਤਾਂ ਆਸਮਾਨ ਨੂੰ ਛੂਹਣਗੀਆਂ, ਖੇਤ ਸੁੱਕ ਜਾਣਗੇ ਤੇ ਕਿਸਾਨ ਭੁੱਖ ਨਾਲ ਤੜਪਣਗੇ। ਮੌਤ ਗੋਲੀ ਨਾਲ ਨਹੀਂ, ਪਿਆਸ ਨਾਲ ਆਏਗੀ। ਭਾਰਤ ਨੇ ਪਾਕਿਸਤਾਨ ਵਿਰੁੱਧ ਅਜਿਹੀ ਜੰਗ ਸ਼ੁਰੂ ਕੀਤੀ ਹੈ ਜਿਸ ਵਿੱਚ ਖੂਨ ਨਹੀਂ ਵਗੇਗਾ, ਪਰ ਪਿਆਸ ਦੀ ਤੜਪ ਨਾਲ ਪਾਕਿਸਤਾਨ ਸੁੱਕ ਕੇ ਮਰ ਜਾਏਗਾ, ਕਿਉਂਕਿ ਇਸ ਵਾਰ ਭਾਰਤ ਬਨਾਮ ਪਾਕਿਸਤਾਨ ਦੀ ਜੰਗ ਪਾਣੀ ਦੀ ਜੰਗ ਹੈ। ਇਹ ਇਨਸਾਫ ਦੀ ਧਾਰ ਵਿੱਚ ਭਾਰਤ ਦਾ ਪਹਿਲਾ ਵਾਰ ਹੈ ਜੋ ਇਤਿਹਾਸ ਵਿੱਚ ਪਿਆਸ ਨਾਲ ਲਿਖਿਆ ਜਾਏਗਾ। ਇਹ ਵਾਰ ਪਾਕਿਸਤਾਨ ਦੀ ਰੀੜ੍ਹ ਦੀ ਹੱਡੀ ਤੇ ਹਮਲਾ ਹੈ ਜਿਸ ਦੀ ਗੂੰਜ ਸਦੀਆਂ ਤੱਕ ਸੁਣਾਈ ਦੇਗੀ। ਪਹਿਲਗਾਮ ਵਿੱਚ ਜਦੋਂ ਪਾਕਿਸਤਾਨ ਸਪੋਰਟਡ ਅੱਤਵਾਦੀਆਂ ਨੇ ਟੂਰਿਸਟ ਦਾ ਕਤਲ ਕੀਤਾ ਤਾਂ ਇਹ ਭਾਰਤ ਦੇ ਸਬਰ ਦਾ ਆਖਰੀ ਬਿੰਦੂ ਸੀ। ਇਸ ਤੋਂ ਬਾਅਦ ਭਾਰਤ ਨੇ ਅਹਿਮ ਫੈਸਲਾ ਲਿਆ ਤੇ ਉਹ ਸਮਝੌਤਾ ਤੋੜ ਦਿੱਤਾ ਜਿਹਨੂੰ ਉਸਨੇ ਇਨਸਾਨੀਅਤ ਲਈ ਨਿਭਾਇਆ ਸੀ। ਉੱਨੀ ਸੌ ਪੈਂਹਠ ਤੇ ਉੱਨੀ ਸੌ ਇਕਹੱਤਰ ਦੀਆਂ ਭਾਰਤ ਪਾਕਿਸਤਾਨ ਜੰਗਾਂ ਵਿੱਚ, ਉੱਨੀ ਸੌ ਤਰਾਨਵੇਂ ਵਿੱਚ ਮੁੰਬਈ ਹਮਲੇ ਵਿੱਚ, ਦੋ ਹਜ਼ਾਰ ਇੱਕ ਵਿੱਚ ਪਾਰਲੀਮੈਂਟ ਤੇ ਹਮਲੇ ਵਿੱਚ, ਦੋ ਹਜ਼ਾਰ ਅੱਠ ਵਿੱਚ ਛੱਬੀ ਗਿਆਰਾਂ ਦੇ ਕਤਲੇਆਮ ਵਿੱਚ, ਦੋ ਹਜ਼ਾਰ ਸੋਲਾਂ ਵਿੱਚ ਉਰੀ ਤੇ ਦੋ ਹਜ਼ਾਰ ਉੱਨੀ ਵਿੱਚ ਪੁਲਵਾਮਾ ਵਿੱਚ ਜਵਾਨਾਂ ਤੇ ਪਾਕਿਸਤਾਨ ਦੇ ਹਮਲਿਆਂ ਦੇ ਬਾਵਜੂਦ ਭਾਰਤ ਨੇ ਉਸ ਸਮਝੌਤੇ ਨੂੰ ਨਿਭਾਇਆ ਸੀ। ਪਰ ਇਸ ਵਾਰ ਭਾਰਤ ਨੇ ਆਪਣੇ ਸਬਰ ਦਾ ਬੰਨ੍ਹ ਤੋੜ ਦਿੱਤਾ ਤੇ ਉਸ ਬੰਨ੍ਹ ਨੂੰ ਰੋਕਣ ਦਾ ਫੈਸਲਾ ਕੀਤਾ ਜੋ ਪਾਕਿਸਤਾਨ ਨੂੰ ਪਾਣੀ ਦੀ ਬੂੰਦ-ਬੂੰਦ ਲਈ ਤਰਸਾਏਗਾ। ਇਹ ਫੈਸਲਾ ਪਾਕਿਸਤਾਨ ਨੂੰ ਹਨੇਰੇ ਵਿੱਚ ਡੋਬ ਦੇਗਾ ਤੇ ਉਸ ਦੀ ਬਰਬਾਦੀ ਵੱਲ ਸਭ ਤੋਂ ਵੱਡਾ ਕਦਮ ਹੋਏਗਾ। ਭਾਰਤ ਨੇ ਪੰਜ ਨਿਰਣਾਇਕ ਕਦਮਾਂ ਰਾਹੀਂ ਪਾਕਿਸਤਾਨ ਨੂੰ ਕੂਟਨੀਤਿਕ, ਆਰਥਿਕ ਤੇ ਰਣਨੀਤਿਕ ਮੋਰਚਿਆਂ ਤੇ ਘੇਰ ਲਿਆ ਹੈ। ਪਹਿਲਾ ਹੈ ਅਟਾਰੀ ਸਰਹੱਦ ਬੰਦ। ਇਸ ਦਾ ਮਤਲਬ ਹੈ ਕਿ ਭਾਰਤ ਤੇ ਪਾਕਿਸਤਾਨ ਵਿਚਕਾਰ ਦੁਪਾਸੜ ਵਪਾਰ ਤੇ ਆਵਾਜਾਈ ਪੂਰੀ ਤਰ੍ਹਾਂ ਬੰਦ। ਸਰਹੱਦ ਤੇ ਜੋ ਹਿੰਦੁਸਤਾਨ ਪਾਕਿਸਤਾਨ ਦਾ ਸ਼ੋਰ ਸੀ, ਉਹ ਹੁਣ ਖਤਮ। ਸਿੰਧ ਨਦੀ ਸਮਝੌਤੇ ਤੇ ਹਮਲਾ। ਇਹ ਸਮਝੌਤਾ ਪਾਕਿਸਤਾਨ ਦੀ ਜਾਨ ਸੀ ਤੇ ਹੁਣ ਇਹਦੇ ਤੇ ਸੱਟ ਮਾਰੀ ਗਈ ਹੈ। ਭਾਰਤ ਦਾ ਇਹ ਫੈਸਲਾ ਪਾਕਿਸਤਾਨ ਲਈ ਸਭ ਤੋਂ ਖਤਰਨਾਕ ਸਾਬਤ ਹੋਣ ਵਾਲਾ ਹੈ। ਭਾਰਤ ਨੇ ਪਾਕਿਸਤਾਨੀ ਹਾਈ ਕਮਿਸ਼ਨ ਨੂੰ ਸਟਾਫ ਕੱਟ ਕਰਨ ਦਾ ਹੁਕਮ ਦਿੱਤਾ। ਹੁਣ ਕੋਈ ਡਿਪਲੋਮੈਟਿਕ ਰਿਸ਼ਤਾ ਨਹੀਂ ਰਹੇਗਾ। ਪਾਕਿਸਤਾਨੀ ਨਾਗਰਿਕਾਂ ਤੇ ਪਾਬੰਦੀ। ਪਾਕਿਸਤਾਨ ਦੇ ਅਧਿਕਾਰੀਆਂ ਨੂੰ ਸੱਤ ਦਿਨਾਂ ਵਿੱਚ ਤੇ ਨਾਗਰਿਕਾਂ ਨੂੰ ਅੜਤਾਲੀ ਘੰਟਿਆਂ 'ਚ ਭਾਰਤ ਛੱਡਣ ਦਾ ਹੁਕਮ ਦਿੱਤਾ ਗਿਆ। ਸਾਰੇ ਵੀਜ਼ੇ ਰੱਦ ਕਰ ਦਿੱਤੇ ਗਏ। ਭਾਰਤ ਦੁਨੀਆ ਨੂੰ ਦਿਖਾਉਣਾ ਚਾਹੁੰਦਾ ਹੈ ਕਿ ਪਾਕਿਸਤਾਨ ਅੱਤਵਾਦ ਨੂੰ ਸਰਪ੍ਰਸਤੀ ਦਿੰਦਾ ਹੈ। ਇਹਨਾਂ ਵਿੱਚ ਸਭ ਤੋਂ ਖਤਰਨਾਕ ਹੈ ਸਿੰਧ ਨਦੀ ਸਮਝੌਤੇ ਦਾ ਟੁੱਟਣਾ, ਜਿਸ ਨੂੰ ਵਾਟਰ ਸਟ੍ਰਾਈਕ ਕਿਹਾ ਜਾ ਰਿਹਾ ਹੈ। ਇਹ ਭਾਰਤ ਤੇ ਪਾਕਿਸਤਾਨ ਵਿਚਕਾਰ ਪਹਿਲੀ ਪਾਣੀ ਦੀ ਜੰਗ ਹੈ। ਇਹਦਾ ਪਾਕਿਸਤਾਨ ਤੇ ਕੀ ਅਸਰ ਪਏਗਾ? ਇਹ ਤੋਂ ਪਹਿਲਾਂ ਇਹ ਸਮਝਦੇ ਹਾਂ ਵੀ ਸਿੰਧ ਨਦੀ ਸਮਝੌਤਾ ਹੈ ਕੀ ਹੈ।
ਦਰਅਸਲ ਸਿੰਧ ਨਦੀ ਤੇ ਇਸ ਦੀਆਂ ਸਹਾਇਕ ਨਦੀਆਂ ਜੇਲਮ ਤੇ ਚਨਾਬ ਪਾਕਿਸਤਾਨ ਦੀ ਜੀਵਨ ਰੇਖਾ ਹਨ। ਇਹ ਨਦੀਆਂ ਚਾਰ ਮੁਲਕਾਂ ਵਿੱਚੋਂ ਲੰਘਦੀਆਂ ਹਨ ਤੇ ਇੱਕੀ ਕਰੋੜ ਤੋਂ ਵੱਧ ਲੋਕਾਂ ਦੀਆਂ ਪਾਣੀ ਦੀਆਂ ਜ਼ਰੂਰਤਾਂ ਪੂਰੀਆਂ ਕਰਦੀਆਂ ਹਨ। ਉੱਨੀ ਸੌ ਸੰਤਾਲੀ ਤੋਂ ਹੀ ਇਸ ਤੇ ਵਿਵਾਦ ਸੀ, ਪਰ ਉੱਨੀ ਸੌ ਸੱਠ ਵਿੱਚ ਪੰਡਿਤ ਨਹਿਰੂ ਨੇ ਸਿੰਧ ਨਦੀ ਸਮਝੌਤਾ ਕੀਤਾ। ਇਸ ਸਮਝੌਤੇ ਵਿੱਚ ਪਾਕਿਸਤਾਨ ਨੂੰ ਸਿੰਧ, ਜੇਲਮ, ਚਨਾਬ ਦਾ ਅੱਸੀ ਪਰਸੈਂਟ ਪਾਣੀ ਮਿਲਿਆ, ਜਦਕਿ ਭਾਰਤ ਨੂੰ ਰਾਵੀ, ਬਿਆਸ ਤੇ ਸਤਲੁਜ ਦਾ ਵੀਹ ਪਰਸੈਂਟ ਪਾਣੀ। ਇਹ ਸਮਝੌਤਾ ਪਾਕਿਸਤਾਨ ਲਈ ਜੀਵਨ ਰੇਖਾ ਸੀ। ਭਾਰਤ ਨੇ ਬਾਰ-ਬਾਰ ਤਣਾਅ ਦੇ ਬਾਵਜੂਦ ਇਹਨੂੰ ਨਹੀਂ ਤੋੜਿਆ, ਪਰ ਹੁਣ ਇਹ ਕਦਮ ਚੁੱਕਿਆ ਗਿਆ। ਇਹਦਾ ਪਾਕਿਸਤਾਨ ਤੇ ਕੀ ਅਸਰ ਪਏਗਾ? ਪਾਕਿਸਤਾਨ ਦੀ ਅੱਸੀ ਪਰਸੈਂਟ ਸਿੰਚਾਈ ਸਿੰਧ ਤੇ ਇਸ ਦੀਆਂ ਸਹਾਇਕ ਨਦੀਆਂ ਤੇ ਡਿਪੈਂਡ ਕਰਦੀ ਹੈ। ਤਰਾਨਵੇਂ ਪਰਸੈਂਟ ਪਾਣੀ ਖੇਤਾਂ ਲਈ ਇੱਥੋਂ ਹੀ ਆਉਂਦਾ ਹੈ। ਬਿਨਾਂ ਪਾਣੀ ਦੇ ਖੇਤ ਬੰਜਰ ਹੋ ਜਾਣਗੇ, ਫਸਲਾਂ ਤਬਾਹ ਹੋ ਜਾਣਗੀਆਂ ਤੇ ਕਿਸਾਨ ਬਰਬਾਦ ਹੋ ਜਾਣਗੇ। ਦੂਜੇ ਨੰਬਰ ਤੇ ਹੈ ਕਰਾਚੀ, ਲਾਹੌਰ, ਮੁਲਤਾਨ ਵਰਗੇ ਸ਼ਹਿਰਾਂ ਦੀ ਪਾਣੀ ਸਪਲਾਈ ਇਹਨਾਂ ਨਦੀਆਂ ਤੇ ਡਿਪੈਂਡ ਕਰਦੀ ਹੈ। ਪਾਣੀ ਦੀ ਕਮੀ ਨਾਲ ਲੋਕ ਇੱਕ ਗਲਾਸ ਸਾਫ਼ ਪਾਣੀ ਲਈ ਵੀ ਤਰਸਣਗੇ। ਸਿੰਧ ਬੇਸਿਨ ਦੇ ਹਾਈਡਰੋ ਪਾਵਰ ਪ੍ਰੋਜੈਕਟ ਪਾਕਿਸਤਾਨ ਦੀ ਬਿਜਲੀ ਦਾ ਮੁੱਖ ਸਰੋਤ ਹਨ। ਪਾਣੀ ਦੀ ਕਮੀ ਨਾਲ ਬਿਜਲੀ ਉਤਪਾਦਨ ਠੱਪ ਹੋ ਜਾਏਗਾ ਤੇ ਸ਼ਹਿਰ ਹਨੇਰੇ ਵਿੱਚ ਡੁੱਬ ਜਾਣਗੇ। ਅੱਗੇ ਹੈ ਆਰਥਿਕ ਤਬਾਹੀ। ਫੈਕਟਰੀਆਂ ਬੰਦ ਹੋਣਗੀਆਂ, ਬੇਰੁਜ਼ਗਾਰੀ ਵਧੇਗੀ, ਇਨਵੈਸਟਰ ਭੱਜ ਜਾਣਗੇ ਤੇ ਅਰਥ ਵਿਵਸਥਾ ਡੁੱਬ ਜਾਏਗੀ। ਫਸਲਾਂ ਦੀ ਕਮੀ ਨਾਲ ਅਨਾਜ ਤੇ ਸਬਜ਼ੀਆਂ ਦੀਆਂ ਕੀਮਤਾਂ ਅਸਮਾਨ ਛੂਹਣਗੀਆਂ। ਗਰੀਬ ਪਰਿਵਾਰਾਂ ਦੀਆਂ ਥਾਲੀਆਂ ਖਾਲੀ ਰਹਿਣਗੀਆਂ। ਪਾਣੀ ਤੇ ਬਿਜਲੀ ਦੀ ਕਮੀ ਨਾਲ ਲੋਕ ਸ਼ਹਿਰ ਛੱਡ ਕੇ ਦੂਜੀਆਂ ਥਾਵਾਂ ਤੇ ਜਾਣਗੇ, ਜਿਹਦੇ ਨਾਲ ਸਿਸਟਮ ਤਬਾਹ ਹੋ ਜਾਏਗਾ। ਲੋਕ ਸਰਕਾਰ ਵਿਰੁੱਧ ਸੜਕਾਂ ਤੇ ਉਤਰ ਸਕਦੇ ਹੈ ਤੇ ਸਰਕਾਰ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਪਰ ਹੁਣ ਤੁਹਾਡੇ ਮਨ ਵਿੱਚ ਸਵਾਲ ਹੋਏਗਾ ਕਿ ਇਹ ਇੱਕਦਮ ਹੋਏਗਾ? ਨਹੀਂ, ਸਿੰਧ ਨਦੀ ਸਮਝੌਤਾ ਟੁੱਟਣ ਨਾਲ ਇੱਕਦਮ ਵੱਡਾ ਨੁਕਸਾਨ ਨਹੀਂ ਹੋਏਗਾ। ਭਾਰਤ ਨੂੰ ਪਾਣੀ ਰੋਕਣ ਲਈ ਵੱਡੇ ਬੰਨ੍ਹ ਬਣਾਉਣ ਦੀ ਜ਼ਰੂਰਤ ਹੈ, ਜੋ ਅਜੇ ਤਿਆਰ ਨਹੀਂ ਹੈ। ਪਾਕਿਸਤਾਨ ਕੋਲ ਤਾਰਬੇਲਾ, ਮੰਗਲ ਵਰਗੇ ਜਲਾਸ਼ੇ ਤੇ ਜ਼ਮੀਨੀ ਪਾਣੀ ਹੈ, ਜੋ ਕੁਝ ਸਮੇਂ ਤੱਕ ਜ਼ਰੂਰਤਾਂ ਪੂਰੀਆਂ ਕਰ ਸਕਦੇ ਹੈ। ਮੀਂਹ ਅਤੇ ਗਲੇਸ਼ੀਅਰ ਪਿਘਲਣ ਨਾਲ ਵੀ ਪਾਣੀ ਬਣਿਆ ਰਹਿ ਸਕਦਾ ਹੈ। ਪਾਕਿਸਤਾਨ ਵਿਸ਼ਵ ਬੈਂਕ ਤੇ ਅੰਤਰਰਾਸ਼ਟਰੀ ਭਾਈਚਾਰੇ ਕੋਲ ਜਾ ਕੇ ਇਨਸਾਨੀਅਤ ਦੀ ਦੁਹਾਈ ਦੇਗਾ ਤੇ ਭਾਰਤ ਤੇ ਦਬਾਅ ਪਾਉਣ ਦੀ ਕੋਸ਼ਿਸ਼ ਕਰੇਗਾ। ਪਰ ਭਾਰਤ ਨੇ ਇਹ ਫੈਸਲਾ ਸੋਚ ਸਮਝ ਕੇ ਲਿਆ। ਤੁਰੰਤ ਖਤਰਾ ਨਹੀਂ, ਪਰ ਲੰਮੇ ਸਮੇਂ ਵਿੱਚ ਜਦੋਂ ਭਾਰਤ ਪਾਣੀ ਰੋਕਣ ਦੀ ਪੂਰੀ ਸਮਰੱਥਾ ਹਾਸਲ ਕਰ ਲੇਗਾ ਤਾਂ ਪਾਕਿਸਤਾਨ ਵਿੱਚ ਖੇਤੀ, ਨੌਕਰੀ, ਬਿਜਲੀ ਤੇ ਭੋਜਨ ਦਾ ਸੰਕਟ ਡੂੰਘਾ ਹੋਏਗਾ। ਕਸ਼ਮੀਰ ਦੇ ਪਹਿਲਗਾਮ ਵਿੱਚ ਹੋਏ ਜ਼ੁਲਮ ਨੇ ਭਾਰਤ ਦੇ ਗੁੱਸੇ ਨੂੰ ਭੜਕਾ ਦਿੱਤਾ। ਭਾਰਤ ਨੇ ਸਾਫ਼ ਸੁਨੇਹਾ ਦਿੱਤਾ ਹੈ ਕਿ ਉਹ ਨਾ ਤਾਂ ਹਮਾਸ ਵਰਗੀਆਂ ਹਰਕਤਾਂ ਸਹਾਰੇਗਾ, ਨਾ ਪਹਿਲਾਂ ਵਰਗੀ ਖਾਮੋਸ਼ੀ ਅਪਣਾਏਗਾ। ਜੇ ਹਮਲਾ ਹਮਾਸ ਵਰਗਾ ਹੋਏਗਾ ਤਾਂ ਜਵਾਬ ਇਜ਼ਰਾਈਲ ਵਰਗਾ ਮਿਲੇਗਾ। ਵਾਟਰ ਸਟ੍ਰਾਈਕ ਨਾ ਸਿਰਫ ਪਾਕਿਸਤਾਨ ਨੂੰ ਹਿਲਾਏਗੀ, ਸਗੋਂ ਦੁਨੀਆ ਨੂੰ ਭਾਰਤ ਦੀ ਦ੍ਰਿੜਤਾ ਦਾ ਸੁਨੇਹਾ ਦੇਵੇਗੀ। ਇਹ ਯਕੀਨੀ ਕਰੇਗੀ ਕਿ ਪਾਕਿਸਤਾਨ ਅੱਗੇ ਤੋਂ ਅਜਿਹੀ ਹਿੰਮਤ ਕਰਨ ਤੋਂ ਪਹਿਲਾਂ ਹਜ਼ਾਰ ਵਾਰ ਸੋਚੇ।
ਪਾਕਿਸਤਾਨ ਨੇ ਭਾਰਤ ਦੀ ਇਨਸਾਨੀਅਤ ਦਾ ਗਲਤ ਫਾਇਦਾ ਉਠਾਇਆ। ਇਹ ਸੁਨੇਹਾ ਉਹਨਾਂ ਸਾਰਿਆਂ ਲਈ ਹੈ ਜੋ ਭਾਰਤ ਦੀ ਸੰਵੇਦਨਸ਼ੀਲਤਾ ਦਾ ਨਜਾਇਜ਼ ਫਾਇਦਾ ਉਠਾਉਂਦੇ ਹਨ। ਇਹ ਫੈਸਲਾ ਉਹਨਾਂ ਲੋਕਾਂ ਨੂੰ ਸੱਚੀ ਸ਼ਰਧਾਂਜਲੀ ਹੈ ਜੋ ਕਸ਼ਮੀਰ ਨੂੰ ਜੰਨਤ ਸਮਝ ਕੇ ਉੱਥੇ ਗਏ ਸਨ, ਚਾਹੇ ਹਨੀਮੂਨ ਲਈ, ਚਾਹੇ ਜ਼ਿੰਦਗੀ ਦੀਆਂ ਛੋਟੀਆਂ-ਛੋਟੀਆਂ ਖੁਸ਼ੀਆਂ ਇਕੱਠੀਆਂ ਕਰਨ ਲਈ, ਤੇ ਜਿਨ੍ਹਾਂ ਨੂੰ ਬੇਰਹਿਮੀ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਭਾਰਤ ਇਸ ਵਾਰ ਗੋਲੀ ਨਹੀਂ ਚਲਾਏਗਾ, ਖੂਨ ਨਾਲ ਜੰਗ ਨਹੀਂ ਲੜੇਗਾ, ਪਰ ਇਸ ਵਾਰ ਜੰਗ ਪਾਣੀ ਦੀ ਪਿਆਸ ਦੀ ਹੋਏਗੀ ਤੇ ਪਾਕਿਸਤਾਨ ਇਸ ਪਿਆਸ ਨਾਲ ਝੁਰ ਜਾਏਗਾ। ਇਹ ਭਾਰਤ ਦਾ ਪਹਿਲਾ ਵਾਰ ਹੈ ਜੋ ਇਤਿਹਾਸ ਵਿੱਚ ਪਿਆਸ ਨਾਲ ਲਿਖਿਆ ਜਾਏਗਾ। ਦੋਸਤੋ, ਤੁਹਾਡੀ ਭਾਰਤ ਸਰਕਾਰ ਦੇ ਇਸ ਫੈਸਲੇ ਬਾਰੇ ਕੀ ਵਿਚਾਰ ਹਨ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।